ਦੇਖੋ, ਜਿਹੜਾ ਧੁੰਨੀ ਹੈ ਨਾ ਸਾਡੀ, ਇਹ ਸਾਡੇ ਜੀਵਨ ਦਾ ਧੁਰਾ ਹੈ।
ਜੀ।
ਔਰ ਇਹਨੂੰ ਅਸੀਂ ਕੇਅਰ ਨਹੀਂ ਕਰਦੇ। ਜਿੰਨਾ ਮਰਜ਼ੀ ਸਿਰ 'ਚ ਦਰਦ ਹੁੰਦਾ ਟਿਕੂਗਾ, ਅੱਖਾਂ ਥਕਾਵਟ ਮਹਿਸੂਸ ਕਰਦੀਆਂ ਨੇ ਟਿਕ ਜਾਣਗੀਆਂ, ਸਰੀਰ ਪੂਰਾ ਥੱਕਿਆ ਹੋਇਆ, ਲੇਜ਼ੀਨੈਸ ਹੈ, ਬੁੜੀਆਂ ਐਵੇਂ ਉਹ ਤੇ ਮਿਰਚਾਂ ਪਾਈ ਜਾਂਦੀਆਂ ਨੇ ਬਾਰ-ਬਾਰ ਕਿ ਨਜ਼ਰ ਲੱਗ ਗਈ, ਨਜ਼ਰ ਲੱਗ ਗਈ। ਧੁੰਨੀ 'ਚ ਤੇਲ ਲਾ ਦਿਓ, ਸੈੱਟ ਹੋ ਜੂ। ਜਦ ਸਵੇਰੇ ਅਸੀਂ ਬਾਥਰੂਮ 'ਚ ਨਹਾਉਣ ਜਾਂਦੇ ਹਾਂ ਤਾਂ ਤੁਸੀਂ ਦੇਖਿਓ ਧੁੰਨੀ ਦੇ ਵਿੱਚ ਨਾ ਇੱਕ ਫੂਸ ਜਿਹਾ ਫਸਿਆ ਹੁੰਦਾ, ਅਸੀਂ ਉਹਨੂੰ ਉਂਗਲੀ ਨਾਲ ਕੱਢ ਕੇ ਝਾੜਦੇ ਹਾਂ। ਉਹ ਕਿਉਂ ਫਸਦਾ, ਕਿੱਥੋਂ ਆਉਂਦਾ? ਤਾਂ ਅਗਰ ਅਸੀਂ ਉੱਥੇ ਤੇਲ ਲਾਵਾਂਗੇ ਰੋਜ਼ ਸਵੇਰੇ ਸ਼ਾਮ ਤੇਲ ਨਾਲ ਉਹਨੂੰ ਗਿੱਲਾ ਰੱਖਾਂਗੇ, ਤਰ ਰੱਖਾਂਗੇ, ਤਾਂ ਉਹਦੀ ਉਹਨੂੰ ਖੁਰਾਕ ਮਿਲਦੀ ਰਹੂਗੀ ਔਰ ਤੁਹਾਡੇ ਸਰੀਰ ਨੂੰ ਤੰਦਰੁਸਤ ਰੱਖਦੀ ਹੈ, ਨਰਮ ਰੱਖਦੀ ਹੈ ਔਰ ਖੁਸ਼ਕੀ ਤੋਂ ਬਚਾਉਂਦੀ ਹੈ। ਮਤਲਬ ਲੰਬਾ ਪੈ ਕੇ ਨਾਭੀ 'ਚ ਮਲ ਕੇ ਥੋੜ੍ਹੀ ਦੇਰ ਲੰਮਾ ਪੈ ਜਾਏ ਨਾ, ਤਾਂ ਉਹਨੂੰ ਇੰਨਾ ਵਧੀਆ ਸਾਹ ਆਉਂਦਾ, ਕਮਾਲ ਦੇ ਰਿਜ਼ਲਟ ਨੇ ਔਰ ਤੁਸੀਂ ਦੇਖੋਗੇ ਤੁਰੰਤ ਉਹਦਾ ਫਾਇਦਾ।
ਤੁਸੀਂ ਧੁੰਨੀ ਦੇ ਵਿੱਚ ਤੇਲ ਲਗਾਉਣ ਦੀ ਗੱਲ ਕਰੀ, ਕਾਫੀ ਵਾਰ ਜ਼ਿਕਰ ਕਰ ਦਿੱਤਾ, ਤੇ ਇਹੀ ਜ਼ਿਕਰ ਮੈਂ ਆਪਣੇ ਸਕੂਲ ਟਾਈਮ ਦੇ ਵਿੱਚ ਵੀ ਸੁਣਿਆ ਸੀ। ਸਾਡੇ ਟੀਚਰਸ ਕਹਿੰਦੇ ਹੁੰਦੇ ਸੀ ਕਿ ਬੱਚਿਓ ਵੀ ਧੁੰਨੀ ਦੇ ਵਿੱਚ ਤੇਲ ਲਾਇਆ ਕਰੋ, ਇਹਦੇ ਨਾਲ ਤੁਸੀਂ ਵੀ ਠੀਕ ਰਹੋਗੇ, ਤੁਹਾਡੇ ਲਿਪਸ ਵੀ ਨਹੀਂ ਫਟਣਗੇ, ਕੁਝ ਐਵੇਂ ਦੀਆਂ ਗੱਲਾਂ ਕਰੀਆਂ ਜਾਂਦੀਆਂ ਸੀ, ਬਟ ਉਹ ਗੱਲਾਂ ਤੇ ਅਸੀਂ ਕਦੇ ਗੌਰ ਨਹੀਂ ਕੀਤਾ। ਹੁਣ ਜਦੋਂ ਅਸੀਂ ਇੱਥੇ ਆਏ, ਅਸੀਂ ਦੇਖਿਆ ਕਿ ਨਾਭੀ ਆਇਲ ਕੁਝ ਧੁੰਨੀ ਤੇ ਲਗਾਉਣ ਵਾਲਾ ਤੇਲ ਹੈ। ਤੁਸੀਂ ਵੀ ਗੱਲਾਂ ਬਾਤਾਂ ਦੇ ਵਿੱਚ ਕਾਫੀ ਜ਼ਿਆਦਾ ਜ਼ਿਕਰ ਕਰ ਦਿੱਤਾ। ਤੇਲ ਕਿਹੜਾ ਹੈ ਤੇ ਕੀ ਕੀ ਫਾਇਦੇ ਹੈ, ਕਿਉਂ ਲਗਾਉਣਾ ਚਾਹੀਦਾ ਹੈ, ਇਸ ਪੂਰੀ ਗੱਲ ਦੇ ਉੱਤੇ ਚਰਚਾ ਪਾਏ, ਕਿਉਂਕਿ ਮੇਰਾ ਵੀ ਸਵਾਲ ਹੈ, ਹੋ ਸਕਦਾ ਕਿ ਮੇਰੇ ਦਰਸ਼ਕਾਂ ਲਈ ਵੀ ਇਹ ਸਵਾਲ ਜ਼ਰੂਰ ਹੋਵੇ।
ਦੇਖੋ, ਜਿਹੜਾ ਧੁੰਨੀ ਹੈ ਨਾ ਸਾਡੀ, ਇਹ ਸਾਡੇ ਜੀਵਨ ਦਾ ਧੁਰਾ ਹੈ।
ਜੀ।
ਔਰ ਇਹਨੂੰ ਅਸੀਂ ਕੇਅਰ ਨਹੀਂ ਕਰਦੇ। ਤੁਸੀਂ ਕਦੇ ਦੇਖਿਓ, ਸਾਰੇ ਦਰਸ਼ਕ ਇਸ ਗੱਲ ਤੇ ਗੌਰ ਕਰਿਓ ਕਿ ਜਦੋਂ ਅਸੀਂ ਰਾਤ ਨੂੰ ਚੇਂਜ ਕਰਨ ਜਾਂਦੇ ਹਾਂ ਜਾਂ ਸਵੇਰੇ ਅਸੀਂ ਬਾਥਰੂਮ 'ਚ ਨਹਾਉਣ ਜਾਂਦੇ ਹਾਂ, ਤਾਂ ਤੁਸੀਂ ਦੇਖਿਓ ਧੁੰਨੀ ਦੇ ਵਿੱਚ ਨਾ ਇੱਕ ਫੂਸ ਜਿਹਾ ਫਸਿਆ ਹੁੰਦਾ, ਅਸੀਂ ਉਹਨੂੰ ਉਂਗਲੀ ਨਾਲ ਕੱਢ ਕੇ ਝਾੜਦੇ ਹਾਂ। ਉਹ ਕਿਉਂ ਫਸਦਾ, ਕਿੱਥੋਂ ਆਉਂਦਾ? ਜਿਵੇਂ ਤੁਸੀਂ ਦੇਖਿਆ ਉਹ ਵੀ ਖੂਹੀ ਦੇ ਉੱਤੇ ਕਈ ਵਾਰੀ ਪਾਣੀ ਦੇ ਵਿੱਚੋਂ ਖੂਹੀ 'ਚ ਘੁੰਮਦਾ ਨਾ ਪੂਰਾ ਚੱਕਰ ਪਾਣੀ ਦੇ, ਉਹ ਗੁੱਬੀ ਜਿਹੀ ਬਣੀ ਹੁੰਦੀ ਹੈ। ਇਸੇ ਤਰ੍ਹਾਂ ਸਾਡੀ ਧੁੰਨੀ ਜਿਹੜੀ ਹੈ ਇਹ ਸੱਕ ਕਰਦੀ ਆ, ਇਹ ਖਿੱਚਦੀ ਹੈ ਆਪਦੇ ਵੱਲ, ਅਟਰੈਕਟ, ਇਹਨੇ ਖਾਣਾ ਕੁਛ ਨਾ ਕੁਛ, ਇਹਨੂੰ ਖਾਣ ਨੂੰ ਚਾਹੀਦਾ। ਤੇ ਧੁੰਨੀ ਦੇ ਵਿੱਚ ਫਿਰ ਉਹ ਕੀ ਹੈ, ਤੁਹਾਡੇ ਜਿਹੜੇ ਕੱਪੜੇ ਪਾਏ ਆ, ਬਨੈਣ ਪਾਈ ਆ, ਅੰਡਰ ਗਾਰਮੈਂਟਸ ਪਾਏ ਆ, ਉਹ ਉੱਥੋਂ ਹੀ ਫਿਰ ਸੱਕ ਕਰ ਲੈਂਦੀ ਆ ਉਹ ਪਾਊਡਰ ਜਿਹਾ। ਤਾਂ ਉਹ ਜਿਹੜਾ ਸੱਕ ਕਰਦੀ ਆ, ਤੁਹਾਨੂੰ ਪਤਾ ਵੀ ਜਦੋਂ ਉੱਥੇ ਇਕੱਠਾ ਕਰ ਲਿਆ ਉਹਨੇ ਤਾਂ it means ਅੰਦਰ ਵੀ ਕੁਛ ਨਾ ਕੁਛ ਜਾਂਦਾ ਹੋਊਗਾ। ਫਿਰ ਕਹਿੰਦੇ ਆ ਖੁਸ਼ਕੀ ਹੋ ਗਈ, ਗੈਸ ਬਣ ਗਈ, ਇਹ ਹੋ ਗਿਆ, ਵਾਹ ਹੋ ਗਿਆ। ਤਾਂ ਅਗਰ ਅਸੀਂ ਉੱਥੇ ਤੇਲ ਲਾਵਾਂਗੇ ਰੋਜ਼ ਸਵੇਰੇ ਸ਼ਾਮ ਤੇਲ ਨਾਲ ਉਹਨੂੰ ਗਿੱਲਾ ਰੱਖਾਂਗੇ, ਤਰ ਰੱਖਾਂਗੇ, ਤਾਂ ਉਹਦੀ ਉਹਨੂੰ ਖੁਰਾਕ ਮਿਲਦੀ ਰਹੂਗੀ। ਉਹ ਤੁਹਾਡੀਆਂ ਸਰੀਰ ਦੀਆਂ 72,000 ਨਾੜੀਆਂ ਨੇ ਜਿਹਨੂੰ ਲੁਬਰੀਕੇਟ ਕਰਦੀ ਹੈ ਔਰ ਤੁਹਾਡੇ ਸਰੀਰ ਨੂੰ ਤੰਦਰੁਸਤ ਰੱਖਦੀ ਹੈ, ਨਰਮ ਰੱਖਦੀ ਹੈ ਔਰ ਖੁਸ਼ਕੀ ਤੋਂ ਬਚਾਉਂਦੀ ਹੈ ਤੁਹਾਡੀ ਧੁੰਨੀ। ਉਹਦੇ ਵਿੱਚ ਤੇਲ ਲਾਇਆ ਕਰੋ ਨਾਭੀ 'ਚ। ਔਰ ਸਾਡੇ ਵੈਦ ਜੀ ਨੇ ਉਹਦੇ ਲਈ ਸਪੈਸ਼ਲ ਕਿਉਂ ਬਣਾਇਆ ਤੇਲ? ਉਹ ਬਣਾਇਆ nabi tuch oil. ਹੁਣ nabi tuch oil ਦੇ ਵਿੱਚ ਕੀ ਪਾਇਆ ਗਿਆ? ਨੰਬਰ 1, ਉਹਦੇ ਵਿੱਚ ਪਾਇਆ ਗਿਆ ਉਹ ਕੀ ਉਹਨੂੰ ਕਹਿੰਦੇ ਲਸਣ, ਲਸਣ ਦਾ ਤੇਲ, ਔਰ ਫਿਰ ਉਹਦੇ ਵਿੱਚ ਪਾਇਆ ਗਿਆ ਪਿਆਜ਼ ਦਾ ਤੇਲ, ਫਿਰ ਪੀਲੀ ਸਰੋਂ ਤੇ ਕਾਲੀ ਸਰੋਂ, ਉਹਦੇ ਵਿੱਚ ਤਿੰਨੇ ਤਰ੍ਹਾਂ ਦਾ ਮਿਸ਼ਰਣ ਦਿੱਤਾ ਗਿਆ। ਜਦੋਂ ਅਸੀਂ ਉਹਨੂੰ ਨਾਭੀ 'ਚ ਲਾਉਂਦੇ ਹਾਂ ਤਾਂ ਇਨਸਾਨ ਅਗਰ ਮਤਲਬ ਲੰਬਾ ਪੈ ਕੇ ਨਾਭੀ 'ਚ ਮਲ ਕੇ ਥੋੜ੍ਹੀ ਦੇਰ ਲੰਮਾ ਪੈ ਜਾਏ ਨਾ, ਤਾਂ ਉਹਨੂੰ ਇੰਨਾ ਵਧੀਆ ਸਾਹ ਆਉਂਦਾ, ਕਮਾਲ ਦੇ ਰਿਜ਼ਲਟ ਨੇ। ਔਰ ਤੁਸੀਂ ਦੇਖੋਗੇ ਤੁਰੰਤ ਉਹਦਾ ਫਾਇਦਾ, ਜਿੰਨਾ ਮਰਜ਼ੀ ਸਿਰ 'ਚ ਦਰਦ ਹੁੰਦਾ ਟਿਕੂਗਾ, ਅੱਖਾਂ ਥਕਾਵਟ ਮਹਿਸੂਸ ਕਰਦੀਆਂ ਨੇ ਟਿਕ ਜਾਣਗੀਆਂ, ਸਰੀਰ ਪੂਰਾ ਥੱਕਿਆ ਹੋਇਆ, ਲੇਜ਼ੀਨੈਸ ਹੈ, ਬੁੜੀਆਂ ਐਵੇਂ ਉਹ 'ਤੇ ਮਿਰਚਾਂ ਪਾਈ ਜਾਂਦੀਆਂ ਨੇ ਬਾਰ-ਬਾਰ ਕਿ ਨਜ਼ਰ ਲੱਗ ਗਈ, ਨਜ਼ਰ ਲੱਗ ਗਈ, ਧੁੰਨੀ 'ਚ ਤੇਲ ਲਾ ਦਿਓ, ਸੈੱਟ ਹੋ ਜੂ। ਇਹ ਸਭ ਤੋਂ ਵਧੀਆ ਚੀਜ਼ ਹੈ।